ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘਦੇ ਜਾਓਗੇ ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧਾ ਜਾਣਾ। ਜੇ 10 ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ, ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ।
ਪਾਣੀ ਦਾ ਮੇਨ ਰੌਲਾ ਜੀ।
ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ, ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਸਾਰਾ ਕੁਝ ਮੈਂ ਕਰਵਾ ਦੂੰ।
ਮੈਡਮ ਜੀ ਕਦੋਂ ਬਣੂਗੇ ਜੀ ਦੱਸੋ? ਅਸੀਂ ਮੈਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ
ਉਹ ਕਿਉਂ
ਤੁਸੀਂ ਹੁਣ ਆਏ ਆ, ਪਹਿਲਾਂ ਮੈਡਮ ਨੇ
ਗੜਕਾ।
ਉਹ ਹੁਣ ਤਾਂ ਪ੍ਰਧਾਨ ਬਣੀ
ਇਹੀ ਕਿਹਾ
ਭਾਈ ਮੈਨੂੰ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ ਨੂੰ,
ਹੈ ਉਹ
2 ਮਹੀਨੇ ਦਾ ਹੋਇਆ ਕਮੇਟੀ ਬਣੀ ਨੂੰ।
ਦੱਸੋ ਜੀ ਕਿਹੜੀ ਨੂੰ ਫਿਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਦੋ
ਉਹ ਹੁਣ ਕੰਮ ਪਾਸ ਤਾਂ ਹੋਏ ਰਹੇ।
ਕਦੋਂ ਹੋਗੇ?
ਹੋ ਰਹੀਆਂ ਨੇ।
ਕਦੋਂ ਜਦੋਂ ਨਹੀਂ, ਜਦੋਂ ਬੱਚਿਆਂ ਦੀ ਬੱਸ ਪਲਟ ਜੂ ਜਦੋਂ ਕਰੋਗੇ ਤੁਸੀਂ ਦੱਸੋ ਮੈਨੂੰ।
ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ?
ਇਹਨਾਂ ਦੇ ਨਹੀਂ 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 ਨਹੀਂ, ਮੈਂ ਕੰਮ ਕਰਾਵਾਂ ਖਰੜ ਚ ਮੈਂ ਕਿਹੜੇ
ਨਹੀਂ ਸਾਡੇ ਏਰੀਏ ਦੇ ਗਣਾਓ, ਸਾਡੇ ਦੇ ਗਣਾਓ
ਨਹੀਂ, ਸਾਡੇ ਗਣਾ ਦੋ ਜੀ।
13 ਨੰਬਰ ਵਾਰਡ ਦਾ ਗਿਣਾ ਦਿਓ ਜੀ।
ਮੈਂ ਆਉਂਦੀ ਰਹਿੰਦੀ ਹਾਂ। ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਏ ਦਾ ਗਣਾ ਦਿਓ।
ਨਹੀਂ, ਆਉਨੇ ਤੁਸੀਂ ਜ਼ਰੂਰ
ਚਲੋ
ਮੈਂ ਇੱਕ ਗੱਲ ਦੱਸਦੀ ਆ, ਆ ਮੁੰਡਾ ਬੋਲਿਆ,
ਖਰੜ ਆਉਨੇ ਆ, ਪਰ ਇੱਧਰ ਨਹੀਂ ਆਏ।
13 ਨੰਬਰ ਵਾਰਡ ਦਾ ਦੱਸ ਦਿਖਵਾ ਦੇ ਜੀ।
ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ ਮੈਂ ਤੁਹਾਡੇ
ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, 2 ਮਹੀਨੇ
ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
2 ਮਹੀਨਿਆਂ ਚ ਨਹੀਂ, ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਚਲੋ ਮੈਡਮ 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
2 ਮਹੀਨੇ ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ ਗੜਕਾ ਤਾਂ ਦੇ ਸਕਦੇ ਆ ਜੀ, ਦਿਆ ਹੀ ਨਹੀਂ, ਪੁੱਛ ਲਓ ਮੈਡਮ।
ਉਹ ਗਟਕਾ ਲੈ ਲਓ, ਲੈ ਲਓ ਗਟਕਾ।
ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ ਪਵਾਇਆ।
ਤੇ ਨਹੀਂ ਜੀ।
ਇੱਕ ਟਿੱਪਰ ਵੀ ਨਹੀਂ ਦਿਆ ਜੀ, ਇੱਕ ਟਿੱਪਰ ਆਪਣੇ ਪੈਸਿਆਂ ਤੇ
ਐਮਸੀ ਮੈਮ ਹਿੰਦੁਸਤਾਨ ਟਰਨ ਵਾਲਿਆਂ ਨੂੰ ਕਹਿੰਦਾ 500 500 ਹਜ਼ਾਰ ਨਾਲ ਸੜਕ ਬਣਾ ਲੈਣ।
ਕਦੋਂ ਵੀਰੇ, ਕਦੋਂ ਦੱਸੋ ਦਾ ਸੀ, ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
ਤੁਸੀਂ ਮੈਥੋਂ 2 ਮਹੀਨਿਆਂ ਦਾ ਰਿਕਾਰਡ ਮੰਗੋਗੇ?
ਚਲੋ ਹੁਣ ਫੇਰ ਲੈ ਲਓ ਟਾਈਮ ਹੋਰ ਕਾ
ਮੈਡਮ ਜੀ ਤੁਸੀਂ ਮੈਡਮ ਜੀ ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ।
ਪਤਾ ਮੇਰੀ
ਚਲੋ ਤੁਸੀਂ ਦੱਸ ਦਿਓ ਜੀ।
ਵੀਰੇ, ਮੇਰੀ ਗੱਲ ਸੁਣੋ, ਬਾਹਲਾ ਆਪਾਂ ਐ ਨਹੀਂ ਦੇਖਣਾ ਵਿਚਾਰ।
ਹਾਂਜੀ ਤੁਸੀਂ ਦੱਸ ਦਿਓ ਜੀ। ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਤਾਂ ਹੱਲ ਨਿਕਲੂਗਾ ਹੀ ਵੀਰੇ, ਏਦਾਂ ਤਾਂ ਹੈ ਨਹੀਂ ਵੀ ਕੋਈ ਹੱਲ ਨਿਕਲਣਾ ਹੀ ਨਹੀਂ ਕਿਸੇ ਗੱਲ ਦਾ।
ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ।
ਜੀ ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ ਦੇ ਗੇਟ ਤੇ, ਦੇਖੋ ਗਿਟਕਾ ਗਿਰਿਆ ਹੋਇਆ।
ਮੈਂ ਤੁਹਾਨੂੰ ਇੱਕ ਗੱਲ ਦੱਸ, ਪਿਛਲੇ 3 ਸਾਲਾਂ ਚ ਬਤੌਰ MLA, ਇੱਕ ਮਿੰਟ, ਇੱਕ ਮਿੰਟ ਰਾਜੂ,
ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਾਇਆ।
ਡਾਇਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ। ਹਾਂਜੀ ਸੁਣ ਲਓ।
ਬਤੌਰ MLA ਤੁਹਾਡੇ 70 ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ, ਦੋ ਗ੍ਰਿਡ, 400 ਟਰਾਂਸਫਾਰਮਰ, ਇਹ ਬਤੌਰ MLA ਮੈਂ ਚੀਜ਼ਾਂ ਲੈ ਕੇ ਆਈ।
ਬਸ ਪੁੱਤ ਸਾਰ ਲੈ, ਕਿਆ ਦੇਖਣਾ ਤੇ ਮੇਲਾ ਏ। ਮੈਮ ਸਾਡੇ ਵੀ ਲਾਓ।
ਇੱਕ ਮਿੰਟ ਰੁਕ ਜਾਓ ਵੀਰੇ, ਮੈਂ ਲਵਾ।
ਇੱਕ ਟਰਾ ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ, ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਦੀ। ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ
ਮੈਡਮ, ਪਾਵਰ ਦਿਖਾਓ ਤਾਂ ਸਹੀ ਜੀ ਮਾੜੀ ਜੀ।
ਚੱਲ ਕੋਈ ਨਹੀਂ, ਸੁਣ ਤਾਂ ਸਹੀ।
ਮੈਂ ਕੋਈ ਤਰਸ਼ੂਲ ਚਲਾ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ
ਪਰਮਾਤਮਾ ਨੇ
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਮੇਰੀ ਗੱਲ ਸੁਣੋ ਇੱਕ ਮਿੰਟ।
ਕੈਬ ਹੀ ਨਹੀਂ ਆਉਂਦੀ।
ਕੈਬ ਵੀ ਨਹੀਂ ਆਉਂਦੀ ਬਾਈ।
ਅੰਦਰ ਤੁਹਾਡੀਆਂ
2 ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ।
ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ। ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ, ਬਹੁਤ ਬਹੁਤ ਅੱਛੀ।
ਨਿਕਲੂਗਾ ਹੀ ਨਾ ਹੁਣ ਜਦੋਂ
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ। ਜੇ ਮੈਂ ਝੂਠ ਬੋਲਦਾ
ਸੜਕ ਜੰਤਰ ਦੱਸ ਦਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ ਟੋਪੇ ਯਾਰ, ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਬਾਈ, ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ।
ਕਿਹੜੀ ਵਾਲੀ?
ਆ ਪਿੰਡ ਦੀ ਫਿਰਮੀ ਹੈ ਜੀ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
4 ਸਾਲ ਹੋ ਗਏ, ਸਾਲ ਸਰਕਾਰ ਨੂੰ ਰਹਿ ਕੇ ਮੁੜ ਕੇ
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ।
ਬਹੁਤ ਵਧੀਆ ਪਰਫਾਰਮੈਂਸ ਹੈ ਨੰਬਰ 1।
ਦੱਸੋ ਹੀ ਕੌਣ ਕਦੋਂ ਕਰੂੰਗੇ ਕੰਮ? 4 ਸਾਲ ਹੋ ਗਏ ਜੀ।
ਬਹੁਤ ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ।
ਹਾਂਜੀ। ਚਲੋ ਮੈਡਮ, 2 ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, 2 ਮਹੀਨੇ ਵਿੱਚ ਕਰ ਦੋ ਕੰਮ।
ਹੁਣ ਤੁਹਾਡੇ ਕੰਮ
ਮਤੇ ਵੀ ਪਾਉਣੇ ਸਾਰਾ ਕੁਝ ਪਾਸ ਹੈ ਵੀਰ।
ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ, ਇੱਕ ਆ, ਇੱਕ ਮਿੰਟ ਰੁਕੋ।
ਕਹਿ ਕੇ ਮਹੀਨਾ ਦੇ ਦਿਓ, ਇੱਕ ਮਹੀਨਾ।
ਬੋਲੋ ਮੈਡਮ ਨੂੰ ਜਵਾਬ ਦੇ ਦਿਓ।
ਇੱਕ ਮਿੰਟ ਰੁਕੋ। ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ 2 ਮਹੀਨਿਆਂ ਚ ਕਰਤਾ ਤੁਸੀਂ ਮੰਨੋਗੇ?
ਮੰਨੂਗੇ
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈ ਹੈ।
ਹੈ?
ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ ਉਹ ਪੁੱਛ ਰਹੇ ਜੀ।
ਮੈਡਮ, ਜਿੱਤੇ ਤਾਂ ਤੁਸੀਂ ਆਏ ਹੋ ਨਾ। ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें, ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ ਹੋ
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਹੋ ਜਾਊਗਾ।
ਉਹਨਾਂ ਦਾ ਮਨਾ ਕਰਦੇ।
ਪ੍ਰੈਸ਼ਰ ਪਾ ਕੇ ਸਭ ਤੋਂ ਪਹਿਲਾਂ ਪਾਣੀ ਸੀਵਰੇਜ ਕੰਪਲੀਟ ਕਰਵਾਓ ਜੀ।
ਆਦਾ ਬੰਬ ਬੰਦ ਆ ਸਾਡੇ ਪਾ ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ ਜਾਊਗਾ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉਧਰ। ਮੈਡਮ, ਉਧਰ ਨੂੰ ਆ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।